ਪਿੰਡ ਦੇ ਖੇਤਾਂ ਦੇ ਵਿੱਚ ਉਸ ਵਕਤ ਪੰਜਾਬੀ ਫਿਲਮਾਂ ਵਾਲਾ ਸੀਨ ਬਣ ਗਿਆ ਜਦੋਂ ਸ਼ਰੇਆਮ firing ਕੀਤੀ ਗਈ। ਕਿਹਾ ਜਾ ਰਿਹਾ ਕਿ ਸਰਪੰਚ ਦੇ ਮੁੰਡੇ ਦੇ ਵੱਲੋਂ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ। ਆਵਾਜ਼ਾਂ ਦੇ ਨਾਲ ਪੂਰੇ ਦਾ ਪੂਰਾ ਪਿੰਡ ਕੰਬ ਗਿਆ। ਦੱਸਦੀ ਹੈ ਕਿ ਇਸ ਪਿੰਡ ਦੇ ਵਿੱਚ ਉਸ ਵਕਤ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਦੋ ਧਿਰਾਂ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਗੋਲੀਆਂ ਚੱਲੀਆਂ ਨੇ, ਜਿਸ ਦੇ ਦੌਰਾਨ ਦੋ ਵਿਅਕਤੀ ਗੰਭੀਰ ਜ਼ਖਮੀ ਹੋਏ ਨੇ। ਖੂਨ ਦੇ ਨਾਲ ਲਥਪਥ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਗਿਆ। ਪੁਲਿਸ ਨੇ ਦੱਸਿਆ ਕਿ ਦੋ ਧਿਰਾਂ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਝਗੜਾ ਹੋਇਆ, ਗੋਲੀਆਂ ਚੱਲਣ ਦਾ ਵੀ ਪਤਾ ਲੱਗਿਆ। ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਜੋ ਵੀ ਤਫਤੀਸ਼ ਦੇ ਵਿੱਚ ਸਾਹਮਣੇ ਆਵੇਗਾ, ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਖੇਤਾਂ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਦੂਸਰੀ ਪਾਰਟੀ ਦੇ ਸਰਪੰਚ ਦੇ ਮੁੰਡੇ ਦੇ ਵੱਲੋਂ firing ਕੀਤੀ ਗਈ। ਹਾਲਾਂਕਿ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਭਾਜੀ, ਅਸੀਂ ਜ਼ਮੀਨ ਲਈ ਸੀਗੀ 3 ਮਹੀਨੇ ਪਹਿਲਾਂ ਪਿੰਡ 'ਚ, ਅਤੇ ਸਾਡੇ ਪਿੰਡ ਦਾ ਸਰਪੰਚ ਉਹਨੂੰ ਠੇਕੇ 'ਤੇ ਵਾਹੁੰਦਾ ਸੀਗਾ, ਅਤੇ ਅੱਜ ਅਸੀਂ ਆਪਣਾ ਇੰਤਜ਼ਾਮ ਕਰਾ ਕੇ ਅਤੇ ਖੇਤ ਵਾਹੁਣ ਗਏ ਸੀਗੇ। ਉੱਥੇ ਖੇਤ ਵਾਹੁੰਦੇ ਵਾਹੁੰਦੇ ਪਹਿਲਾਂ ਤਾਂ ਉਹਨਾਂ ਨੇ ਆ ਕੇ ਸਾਨੂੰ ਮਾਰਪੀਟ ਕੀਤੀ, ਉਹਨਾਂ ਨੇ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਫਿਰ ਬਾਅਦ 'ਚ ਉਹਨਾਂ ਦਾ ਮੁੰਡਾ ਰਿਵੋਲਵਰ ਲੈ ਕੇ ਆਇਆ। ਅਤੇ ਸਰਪੰਚ ਦਾ ਮੁੰਡਾ।
ਕਿਹਨਾਂ ਦਾ ਮੁੰਡਾ ਸੀ? ਸਰਪੰਚ ਦਾ ਕੀ ਨਾਂ ਹੈ?
ਸਰਪੰਚ ਦਾ ਨਾਮ ਅਮਰ ਸਿੰਘ। ਅਤੇ ਉਹਨਾਂ ਨੇ ਉਹਦਾ ਮੁੰਡਾ ਆਇਆ ਬਾਅਦ 'ਚ ਰਿਵੋਲਵਰ ਲੈ ਕੇ ਅੰਦਰੋਂ। ਪਹਿਲਾਂ ਉਹਦੇ ਵੱਡੇ ਮੁੰਡੇ ਨੇ ਗੋਲੀ ਚਲਾਈ, ਉਹ ਤੋਂ ਬਾਅਦ ਛੋਟੇ ਮੁੰਡੇ ਨੇ, ਉਹ ਤੋਂ ਬਾਅਦ ਮੇਰੇ ਗੋਲੀ ਲੱਗ ਗਈ। 7-8 ਗੋਲੀਆਂ ਚਲਾਈਆਂ ਭਾਜੀ ਉਹਨਾਂ ਨੇ। ਪਹਿਲਾਂ ਤਾਂ ਮੈਂ ਬਚ ਗਿਆ, ਜਦੋਂ ਆਖਰੀ ਵਾਰ ਜਦੋਂ ਮੈਂ ਖੇਤ ਵਾਹੁੰਦਾ ਸੀਗਾ, ਉਦੋਂ ਉਹਨੇ ਗੋਲੀ ਮਾਰੀ ਮੇਰੇ, ਅੱਠਵੀਂ ਗੋਲੀ ਮੇਰੀ ਜਾ ਕੇ ਲੱਗੀ।
7-8 ਗੋਲੀਆਂ ਮਾਰੀਆਂ?
ਹਾਂਜੀ ਭਾਜੀ।
ਤੇ ਹੁਣ ਉਹ ਮੌਕੇ ਤੋਂ ਫਰਾਰ ਹੋ ਗਏ ਸੀ?
ਮੌਕੇ 'ਤੇ ਭਾਜੀ ਪਤਾ ਨਹੀਂ, ਮੈਂ ਤਾਂ ਇੱਧਰ ਨੂੰ ਆ ਗਿਆ ਸੀ, ਡੈਡੀ ਹੁਣੀ ਲੈ ਕੇ ਇੱਧਰ ਨੂੰ ਆ ਗਏ ਸੀਗੇ ਭਾਜੀ ਮੈਨੂੰ।
ਹਸਪੀਟਲ ਲੈ ਕੇ ਆ ਗਏ। ਪੁਲਿਸ ਪਹੁੰਚੀ ਸੀ ਮੌਕੇ ਤੇ ਕੋਈ?
ਮੌਕੇ 'ਤੇ ਕੋਈ ਪੁਲਿਸ ਨਹੀਂ ਸੀਗੀ ਭਾਜੀ।
ਜ਼ਮੀਨ ਤੁਹਾਡੀ ਆਪਣੀ ਸੀ ਜਿਹੜੀ ਲਈ?
ਹਾਂਜੀ ਭਾਜੀ, ਜ਼ਮੀਨ ਸਭ ਕੁਛ ਰਜਿਸਟਰੀ ਹੋ ਗਈ ਸੀਗੀ।
ਤੁਹਾਡਾ ਨਾਮ ਕੀ?
ਮਨਜੀਤ ਕੌਰ।
ਮਨਜੀਤ ਕੌਰ ਜੀ, ਇਹ ਕੀ ਹੋਇਆ? ਕੌਣ ਆ ਜ਼ਖਮੀ ਜਿਹੜੇ?
ਇਹ ਦੂਈ ਪਾਰਟੀ ਦੇ ਬੰਦੇ ਸੀ। 40 ਸਾਲ ਤੋਂ ਸਾਡੇ ਕੋਲ ਜ਼ਮੀਨ ਦਾ ਕਬਜ਼ਾ ਤੇ ਅਸੀਂ ਉਹ ਲਏ ਵੇ ਤੇ ਉਹ ਦੂਈ ਲਈ ਵੀ ਆ, ਆਹ ਕੀ ਕਹਿੰਦੇ ਉਹ ਲਿਮਟ ਉਹ ਕਰਾਏ ਵੇ ਨੇ, ਕੀ ਕਹਿੰਦੇ ਹੁੰਦੇ ਨੇ ਉਹ?
ਜ਼ਮੀਨ ਤੇ ਮਤਲਬ ਕਬਜ਼ੇ ਦਾ ਅੱਛਾ, ਸਟੇ ਲਈ ਹੋਆ।
ਉਹ ਹਾਂ, ਸਟੇ ਲਈ ਵੀ ਆ। ਤੇ ਸਟੇ ਲਈ ਵੀ ਸਾਡੇ ਕੋਲ।
ਜਗ੍ਹਾ ਤੁਹਾਡੇ ਕਿੰਨੇ ਚਿਰ ਤੋਂ?
40 ਸਾਲ ਦੀ ਆ।
ਤੁਹਾਡੇ ਕੋਲ ਹੀ ਆ।
ਹਾਂਜੀ। ਸਾਡੇ ਇਹ ਹੈਗੀ ਆ 80 ਕੁ ਵਿੱਘੇ ਆ।
ਕਿੰਨੀ ਜ਼ਮੀਨ ਆ? ਹਾਂਜੀ, ਜ਼ਮੀਨ ਕਿੰਨੀ ਹੈ ਟੋਟਲ, ਜ਼ਮੀਨ ਕਿੰਨੀ ਹੈ?
ਹੈਂ? 80 ਵਿੱਘੇ ਹੈਗੇ ਨੇ, 10 ਕਿੱਲੇ।
ਅੱਛਾ।
ਜ਼ਮੀਨ ਕਿਹਦੇ ਨਾਂ ਤੇ ਹੈ?
ਇਹ ਜਾਣੀ ਕਿ ਦੋ ਹੀ ਪਾਰਟੀ ਦੇ ਬਾਹਰ ਗਏ ਵੀ ਨੇ, ਬਾਹਰ ਚਾਰ ਪਾਰਟੀਆਂ 'ਚ ਇਹ ਜ਼ਮੀਨ ਵੰਡੀ ਵੀ ਆ, ਚਾਰ ਜਾਣਿਆਂ ਦੀ ਜ਼ਮੀਨ ਹੈ।
ਅੱਛਾ। ਅੱਛਾ।
ਅੱਜ ਕੀ ਗੱਲ ਹੋਈ?
ਤੁਸੀਂ ਠੇਕੇ ਤੇ ਲੈਤੀ ਵੀ ਠੇਕੇ ਤੇ?
ਅਸੀਂ ਸਾਡੇ ਕੋਲ ਠੇਕੇ ਤੇ ਸੀ, ਇਹ ਜਿਹੜੀ ਜ਼ਮੀਨ ਤੇ ਸਾਡਾ ਕਬਜ਼ਾ ਕਰਿਆ ਸਾਨੂੰ ਦੇ ਕੇ ਗਿਆ ਵਾ ਸੀ ਉਹ ਕਰਨੈਲ ਸਿੰਘ, ਉਹ ਮਰ ਗਿਆ ਸੀ।
ਅੱਛਾ।
ਮੁਖਤਿਆਰਨਾਮਾ ਸਾਡੇ ਕੋਲ, ਸਾਰਾ ਕਾਗਜ਼ ਪੱਤਰ ਸਾਰਾ ਕੁਝ ਸਾਡੇ ਕੋਲ ਪਿਆ ਆ।
ਤੇ ਫਿਰ ਇਹ ਕਬਜ਼ਾ ਲੈਣ ਕਿਉਂ ਆਏ?
ਇਹਨਾਂ ਨੇ ਪਤਾ ਨਹੀਂ ਕਾਹਤੇ ਲੈਣ ਗਏ ਨੇ, ਇਹ ਧੱਕਾਸ਼ਾਹੀ ਕਰਦੇ ਨੇ ਸਾਡੇ ਨਾਲ।
ਨਹੀਂ, ਜਿਹੜਾ ਸਟੇ
ਨਹੀਂ, ਇਹਨੇ ਖਰੀਦੀ।
ਦੂਜੀ ਪਾਰਟੀ
ਲਿੱਤਾ ਹੋਇਆ ਕੋਰਟ 'ਚ, ਉਹ ਕਿਹਦੇ ਕੋਲ ਲਿੱਤਾ ਹੋਇਆ ਤੁਸੀਂ?
ਹਾਂਜੀ।
ਜਿਹੜਾ ਤੁਸੀਂ ਕਹਿੰਦੇ ਨਾ ਕੋਰਟ 'ਚ ਸਟੇ ਹੈਗਾ, ਉਹ ਕਿਹਦੇ ਕੋਲ ਲਿੱਤਾ ਹੋਇਆ ਤੁਸੀਂ?
ਹਾਂਜੀ, ਉਹ ਅਸੀਂ ਜੱਜ ਤੋਂ ਲਿਆ ਵਾ। ਹਾਂ, ਦੂਜੀ ਪਾਰਟੀ ਪਰਮਜੀਤ ਸਿੰਘ, ਮੱਖਣ ਸਿੰਘ।
ਦੂਜੀ ਪਾਰਟੀ ਕਿਹੜੀ ਹੈ? ਵਹੀ ਹੈ, ਵਹੀ।
ਹਾਂਜੀ।
ਇਹਨਾਂ ਨਾਲ ਕੇਸ ਚੱਲਦਾ ਤੁਹਾਡਾ ਦੂਜੀ ਪਾਰਟੀ ਨਾਲ।
ਹਾਂਜੀ, ਇਹਨਾਂ ਨੇ ਸਾਡੇ ਤੇ ਆ ਕੇ ਹਮਲਾ ਕਰਿਆ, ਸਾਡਾ ਟਰੈਕਟਰ ਵੀ ਸਾਰਾ ਹੀ ਭੰਨਤਾ, ਮੇਰੇ ਤੇ ਵੀ ਇਹਨਾਂ ਨੇ ਹਮਲਾ ਕਰਿਆ, ਮੇਰੇ ਵੀ ਇਹਨਾਂ ਨੇ ਡੰਡੇ ਮਾਰੇ ਆ, ਦੇਖੋ ਖੂਨ ਚੱਲਦਾ ਹੱਥ ਤੇ।
ਕਿੰਨੇ ਕੁ ਬੰਦੇ ਸੀ ਇਹ?
ਇਹ 50-60 ਬੰਦੇ ਸੀ।
ਅੱਛਾ, ਇਹ ਕਹਿ ਰਹੇ ਵੀ ਗੋਲੀਆਂ ਚਲਾਈਆਂ ਹਵਾ ਮਤਲਬ।
ਨਹੀਂ, ਅਸੀਂ ਨਹੀਂ ਗੋਲੀਆਂ ਚਲਾਈਆਂ, ਪੁਲਿਸ ਨੇ ਧੱਕਾਸ਼ਾਹੀ ਸਾਡੇ ਨਾਲ ਆ ਕੇ ਪੁਲਿਸ ਨੇ ਕਰੀ ਆ ਸਾਡੇ ਨਾਲ ਧੱਕਾਸ਼ਾਹੀ ਬਹੁਤ ਕਰੀ ਆ ਸਾਡੇ ਨਾਲ, ਸਾਡੇ ਨਿਆਣੇ ਚੱਕ ਕੇ ਲੈ ਗਏ ਸਾਡੇ ਪੁਲਿਸ ਵੀ ਇਹਨਾਂ ਨੇ।
ਨਹੀਂ, ਝਗੜਾ ਹੋਇਆ ਕਿੱਥੇ? ਜ਼ਮੀਨ ਤੇ ਹੋਇਆ?
ਜ਼ਮੀਨ 'ਚ ਨਹੀਂ ਹੋਇਆ, ਸਾਡੇ ਘਰੇ ਵੀ ਇਹਨਾਂ ਨੇ ਹਮਲਾ ਕਰਿਆ ਕੇ।
ਪਰ ਵੀਡੀਓ ਇੱਕ ਵਾਇਰਲ ਹੋ ਰਹੀ, ਗੋਲੀਆਂ ਤੁਹਾਡੇ ਬੇਟਾ ਸਰਪੰਚ ਸਾਹਿਬ ਤੋਂ ਖੋਹ ਕੇ ਚਲਾ ਰਿਹਾ, ਰਿਵਾਲਵਰ ਚਲਾ ਰਿਹਾ, ਵੀਡੀਓ ਆਈ ਸਾਹਮਣੇ।
ਨਹੀਂ, ਉਹ ਫਿਰ ਇਹਨਾਂ ਨੇ ਜਦ ਸਾਡੇ ਇਹਨਾਂ ਦੇ ਗੋਲੀ ਮਾਰੀ ਇਹਦੇ ਡੈਡੀ ਦੇ, ਫਿਰ ਸਾਡਾ ਮੁੰਡਾ ਗੋਲੀ ਪਤਾ ਨਹੀਂ ਫਿਰ ਉਹਨੇ ਕਰੀ ਹੋਵੇ, ਪਤਾ ਨਹੀਂ ਹੈਗਾ ਇਸ ਬਾਰੇ ਮੈਨੂੰ।
ਮੁੰਡੇ ਦਾ ਨਾਂ ਇੰਦਰਪ੍ਰੀਤ ਸਿੰਘ ਆ, ਡੈਡੀ ਦਾ ਨਾਮ ਮੱਖਣ ਸਿੰਘ ਤੇ ਪੰਡੋਰੀ ਬੀਬੀ ਦੇ ਰਹਿਣ ਵਾਲੇ ਨੇ। ਠੀਕ ਆ, ਮੁੰਡੇ ਦੀ ਕੰਡੀਸ਼ਨ ਜੋ ਹੈ ਸਟੇਬਲ ਆ। ਇਸਦਾ ਲੱਗਦਾ ਦੇਖਣ ਤੋਂ ਬਾਅਦ ਕਿ ਗੋਲੀ ਆਰ ਪਾਰ ਹੋ ਗਈ ਲੱਗਦੀ ਆ, ਬਾਕੀ ਐਕਸਰੇ ਤੋਂ ਬਾਅਦ ਪਤਾ ਲੱਗੇਗਾ ਜੀ। ਗੋਲੀ ਇੱਕ ਦਾ ਨਿਸ਼ਾਨ ਹੈਗਾ, ਇੱਕ ਹੀ ਆਰ ਪਾਰ ਹੋਈ ਆ, ਉਹੀ ਲੱਗਦਾ ਪਿਆ। ਕੰਡੀਸ਼ਨ ਹਾਂਜੀ ਬੱਚੇ ਦੀ ਸਟੇਬਲ ਆ, ਬਾਕੀ ਉਹਦਾ ਦਵਾਈ ਵਗੈਰਾ ਜਿਹੜਾ ਟਰੀਟਮੈਂਟ ਪਰਪਸ ਆਪਾਂ ਸਟਾਰਟ ਕਰ ਦਿੱਤਾ।
ਹਾਂਜੀ ਸਰ।
ਇਹ ਸਾਨੂੰ ਹੁਣੇ-ਹੁਣੇ ਇਤਲਾਹ ਮਿਲੀ ਸੀ ਕਿ ਪੰਡੋਰੀ ਬੀਬੀ ਪਿੰਡ ਵਿੱਚ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਦੋ ਧਿਰਾਂ ਵਿੱਚ ਝਗੜਾ ਹੋਇਆ ਵਾ। ਕੋਈ ਵਿਅਕਤੀ ਜ਼ਖਮੀ ਹੋਇਆ, ਅਸੀਂ ਮੌਕੇ ਤੇ ਪਹੁੰਚੇ ਆ। ਜ਼ਖਮੀਆਂ ਨੂੰ ਇਲਾਜ ਲਈ ਹਸਪਤਾਲ ਭੇਜਤਾ ਵਾ। ਦੋਨਾਂ ਪਾਰਟੀਆਂ ਦੇ ਬਿਆਨ ਲੈ ਕੇ ਜੋ ਵੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਗੋਲੀਆਂ ਚੱਲਣ ਦੀ ਗੱਲ ਸਾਹਮਣੇ ਆਈ ਹੈ, ਕਿੰਨੀਆਂ ਗੋਲੀਆਂ ਚੱਲੀਆਂ?
ਬਿਲਕੁਲ, ਸਾਨੂੰ ਇਨਫੋਰਮੇਸ਼ਨ ਮਿਲੀ ਵੀ ਗੋਲੀ ਚੱਲੀ ਹੈ, ਕੋਈ ਵੀਡੀਓ ਸਾਡੇ ਹੱਥ ਆਈਆਂ ਨੇ, ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਵੀ ਕਿੰਨੇ ਫਾਇਰ ਹੋਏ ਨੇ, ਕਿਹਦੇ ਵੱਲੋਂ ਕੀਤੇ ਗਏ ਨੇ, ਸਾਰਾ ਪ੍ਰੋਪਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਮੌਕੇ ਤੇ ਆ ਕੇ।
ਸਰ, ਕੋਈ ਜਾਨੀ ਨੁਕਸਾਨ?
ਗੋਲੀ ਇੱਕ ਬੰਦੇ ਦੇ ਲੱਗੀ ਹੈ ਜੀ, ਉਹਨੂੰ ਡੀਐਮਸੀ ਲੈ ਗਏ ਨੇ ਇਲਾਜ ਵਾਸਤੇ। ਇੱਕ ਬੰਦੇ ਦੇ ਹੋਰ ਲੱਗੇ, ਉਹਨੂੰ ਸਿਵਲ ਹਸਪੀਟਲ ਭੇਜਤਾ ਵਾ। ਦੂਜੀ ਧਿਰ ਦੇ ਵੀ ਇੱਕ ਵਿਅਕਤੀ ਲੱਗੀ ਆ। ਜਾਨੀ ਨੁਕਸਾਨ ਤੇ ਬਿਲਕੁਲ ਨਹੀਂ ਅਜੇ ਹੋਇਆ, ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ ਦੌਰਾਨ ਜੋ ਵੀ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਏਗੀ।